ਖੁੱਲ੍ਹਾ ਸੱਦਾ ਦਿੱਤਾ ਵਾ ਭਾਨੇ ਸਿੱਧੂ ਦੇ ਵਾਸਤੇ। ਉਸ ਇਕੱਠ ਵਿੱਚ ਮੇਰੀ ਪੁਰਜ਼ੋਰ ਅਪੀਲ ਆ ਪੰਜਾਬ ਦੇ ਨੌਜਵਾਨਾਂ ਨੂੰ, ਮਾਲਵੇ ਦੀ ਧਰਤੀ ਤੇ ਗੈਰਤਮੰਦ, ਅਖਲਾਕੀ ਤੇ ਇਨਸਾਫ ਪਸੰਦ ਲੋਕਾਂ ਨੂੰ ਕਿ ਜਿੱਦਾਂ ਤੁਸੀਂ ਕੋਟ ਦੁੰਨੇ ਉਦਣ ਪਹੁੰਚੇ ਸੀਗੇ, ਐਨ ਉਸੇ ਤਰੀਕੇ ਦੇ ਨਾਲ ਤੁਸੀਂ ਕੋਈ ਡ੍ਰੀਮਲੈਂਡ ਕਾਲੋਨੀ ਹੈ ਉੱਥੇ ਕੱਲ 3 ਤਾਰੀਖ ਦਿਨ ਸ਼ਨੀਵਾਰ ਹੁੰਮ ਹੁਮਾ ਕੇ ਉੱਥੇ ਪਹੁੰਚਣਾ। ਚੌਥਾ ਪਰਚਾ ਭਾਨੇ ਸਿੱਧੂ ਦੇ ਉੱਤੇ ਕੀਤਾ। ਮੇਰਾ ਭਾਨੇ ਸਿੱਧੂ ਨਾਲ ਕੋਈ ਜ਼ਾਤੀ ਸਰੋਕਾਰ ਨਹੀਂਗਾ, ਪਰ ਕੀ ਇੰਨੀ ਘਟ ਗਈ ਆ ਕਿ ਇੱਕ ਸੋਸ਼ਲ ਮੀਡੀਆ ਦੇ ਉੱਤੇ ਕੰਮ ਕਰਨ ਵਾਲਾ ਇੱਕ ਬਲੌਗਰ, ਉਹਦੇ ਤੋਂ ਇੰਨਾ ਸਹਿਮ ਗਈ ਆ ਪੁਲਿਸ, ਉਹਨਾਂ ਦਾ ਅਮਲਾ, ਉਹਨਾਂ ਦਾ ਤੰਤਰ, ਕਿ ਉਹ ਭਾਨੇ ਸਿੱਧੂ ਨੂੰ ਹੁਣ ਪੰਜਾਬੀ 'ਚ ਕਹਿੰਦੇ ਹੁੰਦੇ ਨੇ ਕਿ ਉਹ ਠੋਕਣ ਤੇ ਸਬਕ ਸਿਖਾਉਣ ਦੀ ਨੀਤੀ ਤੇ ਉਤਰੇ ਹੋਏ। ਜਦ ਪਰਮਿੰਦਰ ਤਲਵਾੜਾ ਜੀ ਨੇ ਕਹੀ ਕਿ ਆਪਾਂ ਹੁਣ ਬਿਨਾਂ ਜ਼ਮਾਨਤ ਭਾਨੇ ਸਿੱਧੂ ਨੂੰ ਛਡਾਉਣਾ ਵਾ, ਅਗਰ ਆਪਾਂ ਇਹ ਮੋਰਚਾ ਜਿੱਤ ਲਵਾਂਗੇ, ਕੱਲ ਤੋਂ ਬਾਅਦ ਤੁਹਾਡੇ ਕਿਸੇ ਬੱਚੇ ਦੇ ਉੱਤੇ, ਕਿਸੇ ਪੰਜਾਬ ਦੇ ਸਿਰ ਕੱਢ ਬੰਦੇ ਤੇ, ਸਧਾਰਨ ਬੰਦੇ ਤੇ ਸਰਕਾਰ ਦੀ ਹਿੰਮਤ ਨਹੀਂ ਹੋਊਗੀ ਕਿ ਉਹ ਦੁਬਾਰਾ ਝੂਠਾ ਪਰਚਾ ਕਰੇ, ਕਿਉਂਕਿ ਝੂਠੇ ਪਰਚਿਆਂ ਦਾ ਦੌਰ ਚੱਲਦਾ। ਜਦੋਂ ਆਪਾਂ ਦੂਜੇ ਲਈ ਟੋਆ ਪੱਟਦੇ ਹਾਂ, ਅਮੂਮਨ ਆਪਾਂ ਉਹਦੇ ਵਿੱਚ ਹੀ ਡਿੱਗਦੇ ਹਾਂ। ਅੰਗਰੇਜ਼ੀ ਦਾ ਹੈਗਾ "You will reap what you sow", ਜੋ ਬੀਜੋਗੇ। ਆ ਮੇਰੇ ਪਿੱਛੇ ਖੇਤ ਨੇ, ਇੱਥੇ ਸ਼ਾਇਦ ਆਲੂ ਬੀਜੇ ਹੋਏ ਨੇ, ਇੱਥੇ ਹੁਣ ਗੰਨਾ ਤਾਂ ਪੈਦਾ ਹੋਣਾ ਨਹੀਂਗਾ। ਜੋ ਬੀਜੋਗੇ ਉਹੀ ਵੱਢੋਗੇ। ਹੱਲੇ ਵੀ ਸਮਾਂ ਵਾ, ਆਪਣੀ ਰਣਨੀਤੀ ਤੇ ਆਪਣੀ ਰਾਜਨੀਤੀ ਨੂੰ ਸੁਧਾਰੋ, ਪੰਜਾਬ ਦੇ ਲੋਕਾਂ ਨਾਲ ਇਨਸਾਫ ਕਰੋ। ਕੱਲ ਤੁਸੀਂ ਸਿਮਰਨਜੀਤ ਸਿੰਘ ਮਾਨ ਨੂੰ ਡਿਟੇਨ ਕਰ ਲਿਆ, ਉਹਨੇ ਕਾਲ ਦਿੱਤੀ ਸੀ ਧੂਰੀ 'ਚ। ਕਿਉਂ? ਇੱਕ ਐਮਪੀ ਇੱਕ ਪੀਸਫੁਲ ਤਰੀਕੇ ਨਾਲ ਇੱਕ ਪ੍ਰੋਟੈਸਟ ਵੀ ਨਹੀਂ ਕਰ ਸਕਦਾ ਪੰਜਾਬ ਦੇ ਵਿੱਚ? ਜਿਹੜਾ ਕੱਲ ਇਕੱਠ ਰੱਖਿਆ ਜਥੇਬੰਦੀਆਂ ਨੇ, ਖੁੱਲਾ ਸੱਦਾ ਦਿੱਤਾ ਵਾ ਭਾਨੇ ਸਿੱਧੂ ਦੇ ਵਾਸਤੇ, ਉਸ ਇਕੱਠ ਵਿੱਚ ਮੇਰੀ ਪੁਰਜ਼ੋਰ ਅਪੀਲ ਆ ਪੰਜਾਬ ਦੇ ਨੌਜਵਾਨਾਂ ਨੂੰ, ਮਾਲਵੇ ਦੀ ਧਰਤੀ ਤੇ ਗੈਰਤਮੰਦ, ਅਖਲਾਕੀ ਤੇ ਇਨਸਾਫ ਪਸੰਦ ਲੋਕਾਂ ਨੂੰ ਕਿ ਜਿੱਦਾਂ ਤੁਸੀਂ ਕੋਟ ਦੁੰਨੇ ਉਦਣ ਪਹੁੰਚੇ ਸੀਗੇ, ਐਨ ਉਸੇ ਤਰੀਕੇ ਦੇ ਨਾਲ ਤੁਸੀਂ ਸ਼ਾਇਦ ਕੋਈ ਡ੍ਰੀਮਲੈਂਡ ਕਾਲੋਨੀ ਹੈ ਉੱਥੇ ਕੱਲ 3 ਤਾਰੀਖ ਦਿਨ ਸ਼ਨੀਵਾਰ ਹੁੰਮ ਹੁਮਾ ਕੇ ਉੱਥੇ ਪਹੁੰਚਣਾ। ਹੁਣ ਇਹ ਆਪਣੇ ਇਮਤਿਹਾਨ ਦੀ ਘੜੀ ਆ ਕਿ ਕੀ ਆਪਾਂ ਸਿਰਫ ਇੱਕ ਇਕੱਠ ਕਰਕੇ ਆਪਣੀ ਸ਼ਕਤੀ ਦਿਖਾ ਕੇ ਤੇ ਆਪਾਂ ਛੱਡ ਦਿੱਤੀ ਗੱਲ, ਕਿਉਂਕਿ ਸਰਕਾਰ ਨੇ ਸਾਡੇ ਤੇ ਉਸ ਤੋਂ ਬਾਅਦ ਵਾਧਾ ਕੀਤਾ, ਚੌਥਾ ਪਰਚਾ ਭਾਨੇ ਸਿੱਧੂ ਦੇ ਉੱਤੇ ਕੀਤਾ। ਮੇਰਾ ਭਾਨੇ ਸਿੱਧੂ ਨਾਲ ਕੋਈ ਜ਼ਾਤੀ ਸਰੋਕਾਰ ਨਹੀਂਗਾ, ਪਰ ਕੀ ਇੰਨੀ ਘਟ ਗਈ ਆ ਕਿ ਇੱਕ ਸੋਸ਼ਲ ਮੀਡੀਆ ਦੇ ਉੱਤੇ ਕੰਮ ਕਰਨ ਵਾਲਾ ਇੱਕ ਬਲੌਗਰ, ਉਹਦੇ ਤੋਂ ਇੰਨਾ ਸਹਿਮ ਗਈ ਆ ਪੁਲਿਸ, ਉਹਨਾਂ ਦਾ ਅਮਲਾ, ਉਹਨਾਂ ਦਾ ਤੰਤਰ, ਕਿ ਉਹ ਭਾਨੇ ਸਿੱਧੂ ਨੂੰ ਹੁਣ ਪੰਜਾਬੀ ਚ ਕਹਿੰਦੇ ਹੁੰਦੇ ਨੇ ਕਿ ਉਹ ਠੋਕਣ ਤੇ ਸਬਕ ਸਿਖਾਉਣ ਦੀ ਨੀਤੀ ਤੇ ਉਤਰੇ ਹੋਣ। ਤਾਂ ਮੈਂ ਕਿਹਾ ਕਿ ਆਪਣਾ ਇਮਤਿਹਾਨ ਆ, ਆਪਾਂ ਇਸ ਲੜਾਈ ਨੂੰ ਅੱਧ ਵਾਟੇ ਛੱਡਣਾ ਕਿ ਪੂਰਾ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਣਾ। ਮੈਨੂੰ ਬਹੁਤ ਚੰਗੀ ਲੱਗੀ ਗੱਲ ਉਸ ਦਿਨ ਸ਼ਾਇਦ ਪਰਵਿੰਦਰ ਝੋਟੇ ਨੇ ਕਹੀ ਜਾਂ ਕਿਸੇ ਜਾਂ ਪਰਮਿੰਦਰ ਤਲਵਾੜਾ ਜੀ ਨੇ ਕਹੀ ਕਿ ਆਪਾਂ ਹੁਣ ਬਿਨਾਂ ਜ਼ਮਾਨਤ ਭਾਨੇ ਸਿੱਧੂ ਨੂੰ ਛਡਾਉਣਾ ਵਾ। ਅਗਰ ਆਪਾਂ ਇਹ ਮੋਰਚਾ ਜਿੱਤ ਲਵਾਂਗੇ, ਕੱਲ ਤੋਂ ਬਾਅਦ ਤੁਹਾਡੇ ਕਿਸੇ ਬੱਚੇ ਦੇ ਉੱਤੇ, ਕਿਸੇ ਪੰਜਾਬ ਦੇ ਸਿਰ ਕੱਢ ਬੰਦੇ ਤੇ, ਸਧਾਰਨ ਬੰਦੇ ਤੇ ਸਰਕਾਰ ਦੀ ਹਿੰਮਤ ਨਹੀਂ ਹੋਊਗੀ ਕਿ ਉਹ ਦੁਬਾਰਾ ਝੂਠਾ ਪਰਚਾ ਕਰੇ, ਕਿਉਂਕਿ ਝੂਠੇ ਪਰਚਿਆਂ ਦਾ ਦੌਰ ਚੱਲ ਰਿਹਾ। ਇੱਥੇ ਗੱਲ ਮੈਨੂੰ ਇਹ ਕਹਿਣ 'ਚ ਮੈਨੂੰ ਬੜਾ ਅਫਸੋਸ ਵੀ ਹੁੰਦਾ, ਮੈਨੂੰ ਬੜੀ ਹੈਰਾਨਗੀ ਆ, ਮੇਰੇ ਵਰਗੇ ਬੰਦੇ ਨੂੰ ਸਮਗਲਰ ਦਾ ਸ਼ਬਦ ਯੂਜ਼ ਕੀਤਾ, ਮੈਨੂੰ ਬੜਾ ਦੁੱਖ ਹੋਇਆ। ਮੈਂ ਜੇਲ੍ਹ ਵਿੱਚ ਸੀਗਾ ਔਰ ਇਹ ਯਾਦ ਰਹੇ ਕਿ ਜਿਹੜਾ ਮੇਰੇ ਤੇ ਐਨਡੀਪੀਐਸ ਦਾ ਝੂਠਾ ਮੁਕੱਦਮਾ ਘੜਿਆ ਗਿਆ, ਇਹਦਾ ਆਧਾਰ 2017 ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ ਉਦੋਂ ਘੜਿਆ ਗਿਆ ਸੀਗਾ। ਮੈਂ ਪਾਰਟੀ ਲਈ ਲੜਦੇ ਲੜਦੇ ਮੈਂ ਅੱਜ ਇਸ ਕੇਸ ਵਿੱਚ ਪਹੁੰਚਾ। ਸੋ ਅਗਰ ਈਡੀ ਕਰੇ ਤਾਂ ਉਹ ਬਦਲਾਖੋਰੀ ਆ। ਜ਼ਮਾਨਤ ਰਿਜੈਕਟ ਕਰਦੇ ਇੱਕ ਆਬਜ਼ਰਵੇਸ਼ਨ ਕੀਤੀ ਸੁਪਰੀਮ ਕੋਰਟ ਨੇ ਕਿ ਜਿਹੜਾ ਸ਼ਰਾਬ ਘੁਟਾਲਾ ਤੁਹਾਡਾ 338 ਕਰੋੜ ਦੀ ਮਨੀ ਟ੍ਰੇਲ ਐਸਟੈਬਲਿਸ਼ ਹੋ ਰਹੀ ਆ, ਤੇ ਮੈਨੂੰ ਤਾਂ 4 ਮਹੀਨੇ ਤੋਂ ਥੋੜੇ ਘੱਟ ਸਮੇਂ ਦੇ ਵਿੱਚ ਮੈਨੂੰ ਜ਼ਮਾਨਤ ਮਿਲ ਗਈ ਹੈ। ਔਰ ਮੇਰੀ ਜ਼ਮਾਨਤ ਕੈਂਸਲ ਕਰਾਉਣ ਲਈ ਬਹੁਤ ਹਫੜਾ ਦਫੜੀ ਵਿੱਚ 25-25 ਲੱਖ ਰੁਪਏ ਇੱਕ ਦਿਹਾੜੀ ਤੇ ਫੀਸ ਲੈਣ ਵਾਲੇ ਦੋ ਪ੍ਰਾਈਵੇਟ ਵਕੀਲ ਖੜੇ ਕੀਤੇ, 200 ਵਕੀਲਾਂ ਦੀ ਫੌਜ ਛੱਡ ਕੇ। ਜਿਹੜਾ ਕਹਿੰਦਾ ਸੀ ਮੈਂ ਮੁਖਤਾਰ ਅੰਸਾਰੀ ਦੇ ਕੇਸ ਵਿੱਚ ਕਾਂਗਰਸ ਵੇਲੇ ਕੈਪਟਨ ਤੋਂ ਖਰਚੇ 55 ਲੱਖ ਵਾਪਸ ਕਰਾਉਣਾ, ਮੇਰੇ ਤਾਂ 4-5 ਕਰੋੜ ਰੁਪਏ ਖਰਚਤਾ। ਸੋ ਤੁਸੀਂ ਇਹ ਦੋਗਲੀਆਂ ਗੱਲਾਂ ਕਿਉਂ ਕਰ ਰਹੇ ਹੋ? ਇੱਕ ਪਾਸੇ ਉੱਥੇ ਸ਼ੋਰ ਮਚਾ ਰਹੇ ਹੋ ਤੇ ਉਹੀ ਕੰਮ ਤੁਸੀਂ ਪੰਜਾਬ ਪੁਲਿਸ ਦਾ ਤੇ ਵਿਜੀਲੈਂਸ ਦੇ ਥਰੂ ਆਪਣੇ ਵਿਰੋਧੀਆਂ ਨੂੰ, ਜਿਹੜਾ ਵੀ ਬੋਲਦਾ, ਮਤਲਬ ਕੋਈ ਬੋਲੇ, ਚਾਹੇ ਉਹ ਕਾਂਗਰਸ ਚੋਂ ਬੋਲੇ, ਚਾਹੇ ਕੋਈ ਅਕਾਲੀ ਦਲ ਚੋਂ ਬੋਲੇ, ਚਾਹੇ ਕੋਈ ਐਕਟਿਵਿਸਟ ਬੋਲੇ, ਚਾਹੇ ਕੋਈ ਹੋਰ ਕਿਸੇ party the, this is very unfair. ਇਹ ਤਾਂ ਫਿਰ that means ਤੁਸੀਂ ਦੋਗਲੀ ਨੀਤੀ ਤੇ ਦੋਗਲੇ ਚਿਹਰੇ ਦੇ ਕਿਰਦਾਰ ਹੈ ਤੁਹਾਡੇ। ਔਰ ਮੈਂ ਕੱਲ ਵੀ ਇੱਕ ਲਿਖ ਕੇ ਮੈਸੇਜ ਭੇਜਿਆ ਸੀਗਾ ਕਿ ਅੱਜ ਜੋ ਮੈਂ ਗੱਲਾਂ ਤੁਹਾਡੇ ਨਾਲ ਕੀਤੀਆਂ ਕਿ ਤੁਸੀਂ ਉੱਥੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਰਦੇ ਆ, ਸਾਨੂੰ ਸਮਗਲਰ ਸੱਦਦੇ ਆ, ਇਹਦੇ ਬਾਵਜੂਦ ਮੇਰੀਆਂ ਸ਼ੁਭ ਕਾਮਨਾਵਾਂ, ਤਕੜੇ ਹੋ ਕੇ ਨਾ ਈਡੀ ਦੇ ਸਾਹਮਣੇ ਪੇਸ਼ ਹੋਵੋ, ਹੁਣ ਭੱਜੋ ਨਾ। ਪੰਜ ਸਮਨ ਤੁਹਾਨੂੰ ਆ ਗਏ ਆ। ਮੈਨੂੰ ਤਾਂ ਤੁਸੀਂ 6 ਵਜੇ ਤੜਕੇ ਚੱਕਿਆ, ਪੱਗ ਨਹੀਂ ਬੰਨਣ ਦਿੱਤੀ, ਪਾਣੀ ਨਹੀਂ ਪੀਣ ਦਿੱਤਾ, ਤੁਹਾਨੂੰ ਤਾਂ ਸੱਦ ਰਹੇ ਨੇ। ਅਗਰ ਮੈਨੂੰ ਸੱਦਦੇ ਹੁੰਦੇ ਮੈਂ ਸ਼ਰੇਆਮ ਜਾਣਾ ਸੀਗਾ ਉੱਥੇ। ਜਾਓ ਔਰ ਅਸੀਂ ਸਾਡੀਆਂ ਸ਼ੁਭ ਕਾਮਨਾਵਾਂ, ਤਗੜੇ ਹੋ ਕੇ ਲੜੋ, ਹੁਣ ਡਰੋ ਮਤ, ਕਿਉਂਕਿ ਜੋ ਕੁਝ ਤੁਸੀਂ ਪੰਜਾਬ 'ਚ ਕਰ ਰਹੇ ਹੋ ਉਹ ਤੁਹਾਡੇ ਨਾਲ ਸ਼ਾਇਦ ਉੱਥੇ ਵਾਪਰਿਆ। ਪੰਜਾਬੀ ਦਾ ਨਾ ਇੱਕ ਸਾਦਾ ਜਿਹਾ ਸ਼ਬਦ ਆ, ਜਦੋਂ ਆਪਾਂ ਦੂਜੇ ਲਈ ਟੋਆ ਪੱਟਦੇ ਆ, ਅਮੂਮਨ ਆਪਾਂ ਉਹਦੇ ਵਿੱਚ ਹੀ ਡਿੱਗਦੇ ਆ। ਅੰਗਰੇਜ਼ੀ ਦਾ ਹੈਗਾ "You will reap what you sow", ਜੋ ਬੀਜੋਗੇ। ਆ ਮੇਰੇ ਪਿੱਛੇ ਖੇਤ ਨੇ, ਇੱਥੇ ਸ਼ਾਇਦ ਆਲੂ ਬੀਜੇ ਹੋਏ ਨੇ, ਇੱਥੇ ਹੁਣ ਗੰਨਾ ਤਾਂ ਪੈਦਾ ਹੋਣਾ ਨਹੀਂਗਾ। ਜੋ ਬੀਜੋਗੇ ਉਹੀ ਵੱਢੋਗੇ। ਹਲੇ ਵੀ ਸਮਾਂ ਵਾ, ਆਪਣੀ ਰਣਨੀਤੀ ਤੇ ਆਪਣੀ ਰਾਜਨੀਤੀ ਨੂੰ ਸੁਧਾਰੋ, ਪੰਜਾਬ ਦੇ ਲੋਕਾਂ ਨਾਲ ਇਨਸਾਫ ਕਰੋ, ਜਿਹੜੇ ਵਾਅਦੇ ਕੀਤੇ ਉਹ ਪੂਰੇ ਕਰੋ, ਇਹਦੇ ਤੇ ਸਮਾਂ ਵਕਤ ਜ਼ਾਇਆ ਨਾ ਕਰੋ। ਕੱਲ ਤੁਸੀਂ ਸਿਮਰਨਜੀਤ ਸਿੰਘ ਮਾਨ ਨੂੰ ਡਿਟੇਨ ਕਰ ਲਿਆ, ਉਹਨੇ ਕਾਲ ਦਿੱਤੀ ਸੀ ਧੂਰੀ 'ਚ। ਕਿਉਂ? ਇੱਕ ਐਮਪੀ ਇੱਕ ਪੀਸਫੁਲ ਤਰੀਕੇ ਨਾਲ ਇੱਕ ਪ੍ਰੋਟੈਸਟ ਵੀ ਨਹੀਂ ਕਰ ਸਕਦਾ ਪੰਜਾਬ ਦੇ ਵਿੱਚ, ਤੇ ਫਿਰ ਕੀ ਫਰਕ ਹੈ ਬੀਜੇਪੀ ਦੇ ਖਿਲਾਫ ਜੋ ਤੁਸੀਂ ਇਲਜ਼ਾਮ ਲਾਉਂਦੇ ਉਹਨਾਂ ਵਿੱਚ ਤੇ ਤੁਹਾਡੇ ਵਿੱਚ ਕੀ ਅੰਤਰ? ਇੱਕ ਵਾਰ ਫਿਰ ਮੇਰੀ ਪੁਰਜ਼ੋਰ ਔਰ ਅਪੀਲ ਹੈ ਕਿ ਸਾਰਿਆਂ ਨੂੰ ਉੱਥੇ ਹੁੰਮ ਹੁਮਾ ਕੇ ਸੰਗਰੂਰ ਕੋਠੀ ਦੇ ਬਾਹਰ ਕੱਲ 3 ਤਰੀਕ ਦਿਨ ਸ਼ਨੀਵਾਰ ਪਹੁੰਚਣਾ ਹੀ ਪਹੁੰਚਣਾ ਵਾ। ਮੈਨੂੰ ਮਾਫੀ ਇਸ ਕਰਕੇ ਮੰਗਣੀ ਪੈ ਰਹੀ ਕੱਲ ਵਾਸਤੇ, ਮੇਰੇ ਪਰਿਵਾਰ ਦੇ ਵਿੱਚ ਜਲੰਧਰ ਬਹੁਤ ਜ਼ਿਆਦਾ ਨੇੜ ਦੇ ਸੱਜਣਾ ਦਾ ਮੌਤ ਦਾ ਭੋਗ ਹੈ, ਵਿਚ I cannot miss. ਮੇਰੇ ਜਜ਼ਬਾਤ, ਮੇਰੀ ਜਿਹੜੀ ਸਪੋਰਟ ਆ, ਉਹ ਤੁਹਾਡੇ ਕੱਲ੍ਹ ਦੇ ਇਸ ਇਕੱਠ, ਜਿਹੜਾ ਤੁਸੀਂ ਇਨਸਾਫ ਦੀ ਲੜਾਈ ਲੜ ਰਹੇ ਹੋ, ਉਹ ਤੁਹਾਡੇ ਸਾਰਿਆਂ ਦੇ ਨਾਲ ਰਹੇਗਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।